ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੁਹਾਰਕਾ, ਤਹਿਸੀਲ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਲਾਗੇ ਪਿੰਡ ਜਗਦੇਵ ਕਲਾਂ ਵਾ ਤੇ ਅੰਮ੍ਰਿਤਸਰ ਬਾਈਪਾਸ ਵੀ ਇੱਥੋਂ ਜਿਹੜਾ ਲਾਗੇ ਹੀ ਆ। ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਈ ਦੀਆਂ ਵਾ। ਅੱਜ ਜਿਹੜੀਆਂ ਵਾ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ ਤੇ ਬਾਕੀ ਇਹ ਆ ਵੀ ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਇੱਥੋਂ ਪਸ਼ੂ ਦੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਾਹ, ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਫਿਰ।
ਹਾਂਜੀ, ਨਾਮ ਆਪਣਾ ਕੁਲਦੀਪ ਸਿੰਘ ਜੀ, ਪਿੰਡ ਲੁਹਾਰਕਾ ਖੁਰਦ ਜੀ, ਤਹਿਸੀਲ ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਜ਼ਿਲ੍ਹਾ ਵੀ ਅੰਮ੍ਰਿਤਸਰ ਹੈ ਨਾ, ਲਾਗੇ ਹੀ ਅੰਮ੍ਰਿਤਸਰ ਇੱਥੋਂ ਨਾ ਆਪਾਂ ਸ਼ਹਿਰ ਦੇ ਲਾਗੇ ਹੀ ਆ।
ਹਾਂਜੀ ਹਾਂਜੀ ਹਾਂਜੀ, ਲਾਗੇ ਹੀ ਆਪਣੇ ਪੰਜ ਸੱਤ ਕਿਲੋਮੀਟਰ ਜੀ। ਹਾਂਜੀ।
ਠੀਕ ਹੈ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਅਠਾਨਵੇਂ ਸੱਤ ਪੱਚੀ ਜ਼ੀਰੋ ਪਚਾਨਵੇਂ ਉਣਾਹਠ।
ਠੀਕ ਹੈ।
ਹਾਂਜੀ।
ਤੇ ਬਾਕੀ ਮਾਲ ਕੁਛ ਵਿੱਚ ਵਿਕ ਗਿਆ ਨਾ ਹੁਣ ਤੋਂ ਪਹਿਲਾਂ?
ਮਾਲ ਤੁਹਾਨੂੰ ਕੱਲ੍ਹ ਦਾ ਫੋਨ ਕਰਨ ਡੇ ਹਾਂ ਤੇ ਦੋ ਵਹਿੜਾਂ ਵੇਚੀਆਂ, ਇੱਕ ਸਵੇਰੇ ਵੇਚੀ, ਤੋਕੜ ਸੀ, ਤੋਕੜ ਗੱਭਣ ਸੀ।
ਅੱਛਾ, ਤੇ ਠੀਕ ਆ।
ਹਾਂਜੀ।
ਤੇ ਇੱਕ ਰਾਤੀ ਵਿਕ ਗਈ ਹੈ ਨਾ?
ਇਹ ਰਾ ਇੱਕ ਰਾਤੀ ਵੇਚੀ ਜੀ।
ਤੇ ਇੱਕ ਹੁਣ ਆਈ ਆ।
ਇੱਕ ਆ ਹੁਣ ਆਈ ਜੇ, ਇਹ ਚੋ ਚਵਾ ਕੇ ਲਿਆਂਦੀ ਆਪਾਂ।
ਅੱਛਾ, ਠੀਕ ਆ।
ਸਵੇਰੇ ਤੜਕੇ ਤੁਹਾਨੂੰ ਫੋਨ ਕੀਤਾ ਵੀ ਥੋੜ੍ਹਾ ਜਿਹਾ ਲੇਟ ਪਾ ਲਈਏ ਵੀਡੀਓ, ਤੇ ਉੱਥੇ ਫਿਰ ਚੋਣੀ ਪਈ, ਤੁਹਾਨੂੰ ਪਤਾ ਤਸੱਲੀ ਕਰਕੇ ਲਿਆਈ ਦੀ ਆ।
ਹਾਂਜੀ ਹਾਂਜੀ। ਹਾਂ, ਨਹੀਂ ਚੋਕ ਚਵਾ ਕੇ ਲਿਆਉਣੀ ਪੈਂਦੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਚਲੋ ਫਿਰ ਪਹਿਲਾਂ ਆਹ ਕਾਲੀ ਵਿਖਾ ਦਈਏ।
ਠੀਕ ਹੈ।
ਕਿੰਨਾ ਚਿਰ ਹੋਇਆ ਇਹਨਾਂ ਸੂਈ ਨੂੰ?
ਇਹ ਸੂਈ ਵੀਰ ਜੀ ਅੱਜ ਤੀਜਾ ਦਿਨ ਜੇ ਸੂਈ ਨੂੰ।
ਅੱਛਾ, ਤੀਸਰਾ ਦਿਨ ਹੈ ਸੂਈ।
ਹਾਂਜੀ ਹਾਂਜੀ, ਬੋਲਾ ਅੱਠ ਨੌ ਕਿਲੋ ਬੋਲਾ ਹੈਗਾ ਜੇ ਤਿਆਰ।
ਅਜੇ ਤੇ ਫਿਰ ਬੋਲਾ ਹੀ ਹੋਣਾ ਕਿ ਇਹਦੇ ਕੋਲ। ਅੱਛਾ, ਕਿੰਨਾ ਕਰੀ ਜਾਊਗੀ ਦੁੱਧ ਦੇ?
ਹਾਂਜੀ। ਦੁੱਧ ਵੀਰ ਜੀ ਗਰਮੀ ਆ, ਪੱਠੇ ਪੁੱਠੇ ਨਹੀਂ ਹੈਗੇ, ਬਾਰਾਂ ਕਿਲੋ ਕਰੀ ਜਾਏਗੀ ਜ਼ਿਆਦਾ।
ਅੱਛਾ, ਬਾਰਾਂ ਕੁ ਲੀਟਰ ਦੇ ਕਰੀਬ ਕਰੀ ਜੇ।
ਆ ਬਾਰਾਂ ਲੀਟਰ ਦੁੱਧ ਕਰੀ ਜਾਏਗੀ ਵਧੀਆ।
ਤੋਰੋ ਫਿਰ ਇੱਕ ਵਾਰੀ ਇਹਨੂੰ। ਬਾਕੀ ਆ ਥਾਣੇ ਦੇ ਇੱਕ ਵਾਰੀ ਲਾਗੇ ਤੇ ਦੇਖ ਸਕਦੇ, ਹਵਾਨੇ ਤੇ ਬਰੀਕ ਬਰੀਕ ਨਾੜਾਂ ਚੰਗੀਆਂ। ਕੂਲਾ ਹੀ ਬੱਚਾ ਹੈ, ਹੁਣੇ ਤੁਹਾਨੂੰ ਦਿਖਾ ਲੈਂਦੇ ਆ। ਪਰਸੋਂ ਦੀ ਜਿਹੜੇ ਕਹਿੰਦੇ ਵੀ ਸੂਈ ਹੈ। ਬਾਕੀ ਹੈਗੀ ਜਰਸੀ ਕ੍ਰੋਸ 'ਚ ਆ ਤੇ ਕੱਦ ਵੀ ਜਰਸੀ ਕ੍ਰੋਸ ਵਰਗਾ ਹੀ ਹੈ।
ਹੈ ਵੀਰ ਜੀ ਠੰਡੀ ਸੀ ਜੀ। ਹੈ ਕੋਈ ਗੱਲਬਾਤ ਨਹੀਂ, ਕੋਈ ਵੰਗਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਠੀਕ ਹੈ ਜੀ।
ਹਾਂਜੀ।
ਬਾਕੀ ਇਹ ਆ ਵੀ ਤਾਜੀ ਸੂਈ ਗਾਂ ਸਾਰੀਆਂ ਗਰਮੀਆਂ ਕੱਢਣੀਆਂ ਇਹਨੇ। ਆ ਵੱਛਾ ਕਿ ਵੱਛੀ ਜੀ?
ਇਹ ਮਗਰ ਵੱਛੀ ਜੀ।
ਮਗਰੇ ਦੇ ਵੱਛੀ, ਤਾਜੇ ਨਾੜੂ ਜਿਹੜਾ ਨਾਲ ਆ।
ਹਾਂਜੀ ਹਾਂਜੀ, ਧਾਰਾ ਮਗਰ ਮਰਾ ਦੀ ਬਣੀ ਆ।
ਦਿਖਾ ਦੋ ਫਿਰ। ਥਾਣੇ ਦੇ ਦੇਖ ਸਕਦੇ, ਦਿਖਾ ਦੋ ਵੀ ਚਵਾ ਫਿਰ ਇਹਦਾ।
ਚਵਾ ਬਿਲਕੁਲ ਸਾਫ ਜੇ,
ਆਹ ਦੇਖ ਸਕਦੇ, ਸਾਫ ਜਵਾਬ ਆ ਜਿਹੜਾ ਇਹਦਾ, ਤੇ ਬਿਲਕੁਲ ਹੱਥ ਦੀ ਚਵਾਈ ਵਾਲਾ ਥਣ ਆ ਜਿਹੜਾ। ਠੀਕ ਹੈ ਜੀ।
ਕੋਈ ਪੂਰ ਛਿੱਟਾ ਨਹੀਂ ਜੇ।
ਤੇ ਕਿੰਨਾ ਫਿਰ ਇਹਦਾ ਮੁੱਲ
ਮੁੱਲ ਇਹਦਾ ਕੋਈ ਨਹੀਂ, ਜਾਇਜ਼ ਹੀ ਕਰ ਦਿੰਦੇ ਯਾਰ ਕੀ ਚਾਲੀ ਹਜ਼ਾਰ ਕਰ ਦਈਏ,
ਕਿੰਨਾ ਕੁ ਕਰ ਦਈਏ? ਕੋਈ ਛੋਟ ਛਾੜ
ਤੁਸੀਂ ਕਰਾ ਲਓ।
ਦੋ ਹਜ਼ਾਰ ਛੱਡ ਦਈਏ?
ਚੱਲ ਹਜ਼ਾਰ ਇੱਕ ਹੋਰ ਕਰ ਦਾਂਗੇ, ਸੈਂਤੀ ਹਜ਼ਾਰ ਦੇ ਦਾਂਗੇ, ਇਹਦੇ ਵਿੱਚੋਂ ਦੋ ਸੌ ਛੋਟ ਹੀ ਹੋਣੀ ਹੈ।
ਅੱਛਾ, ਸੈਂਤੀ ਹਜ਼ਾਰ ਦੀ ਦੇ। ਠੀਕ ਹੈ ਜੀ, ਠੀਕ ਹੈ ਜੀ।
ਬਿਲਕੁਲ ਨਾਰਮਲ ਜਿਹਾ ਰੇਟ ਆ। ਹਾਂਜੀ,
ਤੇ ਬਾਕੀ ਇਹ ਆ ਵੀ ਸੂਈ ਸਵਾਈ ਆ, ਬਹੁਤੇ ਵੀਰਾਂ ਡਿਮਾਂਡ ਆ ਵੀ ਸੂਈਆਂ ਦੀ, ਹੁਣ ਜਿਹੜਾ ਸੂਈ ਵੀਰ ਮੰਗਦੇ ਆ।
ਸੂਈ ਸਵਾਈ ਠੰਡੀ ਸੀਲ ਆ ਬਿਲਕੁਲ।
ਤੇ ਹੁਣ ਆਹ ਸਾਹੀਵਾਲ ਕ੍ਰੋਸ ਚ ਆ ਗਈ, ਇਹਦੇ ਮਗਰ ਵੀ ਵੱਛੀ ਆ।
ਹਾਂਜੀ, ਇਹਦੇ ਮਗਰ ਵੱਛੀ ਨੇ।
ਇਹਦਾ ਵੀ ਨਾੜੂ ਜਿਹੜਾ ਤਾਜ਼ਾ ਹੀ ਆ, ਨਾਲ ਕੂਲਾ ਹੀ ਆ ਬੱਚਾ ਇਹਦਾ। ਇਹ ਕਿੰਨੇ ਚਿਰ ਦੀ ਸੂਈ ਆ?
ਇਹਨੂੰ ਚਾਰ ਪੰਜ ਦਿਨ ਹੋਏ ਜੀ।
ਅੱਛਾ, ਤੇ ਇਹ ਕਿੰਨਾ ਦੁੱਧ ਤਿਆਰ ਕਰ ਗਈ ਆ?
ਹਾਂਜੀ, ਹਫ਼ਤੇ ਤੋਂ ਅੰਦਰ ਹੀ ਆ। ਦੁੱਧ ਤਿਆਰ ਕੋ ਜਿਹੜਾ ਚੋਲਣਾ ਨਾ ਬੌਲਾ ਗਿਆਰਾਂ ਕਿਲੋ ਹੈਗਾ ਜੀ।
ਅੱਛਾ, ਤੇ ਇਹ ਕਿੰਨਾ ਕਰੀ ਜਾਊਗੀ?
ਹਾਂਜੀ, ਕਰੀ ਜਾਊਗੀ ਚੌਦਾਂ ਕਿਲੋ ਦੁੱਧ ਕਰੀ ਜਾਊਗੀ।
ਅੱਛਾ, ਤੇ ਬਾਕੀ ਇਹ ਆ ਵੀ ਹੈਗੀ ਸਾਹੀਵਾਲ ਕ੍ਰੋਸ ਚ ਆ, ਉਹ ਤਰ੍ਹਾਂ ਠੰਡੀ ਆ ਵੀ।
ਪਹਿਲਾ ਸੂਆ ਜਿਹਦਾ। ਹਾਂ, ਹੈ ਹੈ ਠੰਡੀ ਸੀਲ ਆ, ਵੇਖੋ ਤੁਹਾਡੇ ਸਾਹਮਣੇ।
ਠੀਕ ਹੈ, ਆ ਦੇਖ ਸਕਦੇ ਇਸ ਤਰ੍ਹਾਂ ਹੀ।
ਆਪਾਂ ਜਿਹੜੀ ਲੈਣੀ ਚੀਜ਼ ਉਹ ਆ ਵੀ ਜਿਹੜੀ ਠੰਡੀ ਆ।
ਠੀਕ ਹੈ, ਤੇ ਇਹ ਆ ਵੀ ਇਹਦੇ ਹੁਣ ਚਵਾਈ ਹੋ ਕੇ ਆਈ ਆ।
ਚਵਾਈ ਹੋ ਗਿਆ ਹੀ ਆ, ਸਵੇਰੇ ਸੌਦਾ ਆਇਆ ਜਿਹਦਾ।
ਠੀਕ ਆ,
ਸਵੇਰੇ ਆਪਣੇ ਤੜਕੇ ਕੇ ਰਾਤ ਗਾਈ ਵਿਕੀ, ਫਿਰ ਸਵੇਰੇ ਜਾ ਕੇ ਲਈ ਤੁਹਾਨੂੰ ਫੋਨ ਕੀਤਾ ਸੀ, ਮੈਂ ਚਲੋ ਦੋ ਤੇ ਵੈੜਾਂ ਹੋਣੀਆਂ ਚਾਹੀਦੀਆਂ, ਉੱਦਾਂ ਚਾਰ ਹੀ।
ਹਾਂ ਨਹੀਂ ਸਹੀ ਗੱਲ ਆ ਤੇ। ਹਾਂਜੀ, ਚਲੋ ਫਿਰ ਤੋਰ ਦੋ ਹਾਂ ਫਿਰ ਇਹਨੂੰ ਵੀ।
ਹਾਂਜੀ,
ਗਿਆਰਾਂ ਕੁ ਲੀਟਰ ਦੇ ਕਰੀਬ ਹੁਣ ਕਹਿੰਦੇ ਵੀ ਜਿਹੜਾ ਮੌਕੇ ਤੇ ਬੋਲਾ ਹੀ ਆ ਇਹਦੇ ਕੋਲ।
ਇਹ ਦੰਦਾਂ 'ਚ ਵੱਛੀ ਹੈ ਜੀ, ਚੌਗੀ ਮੂੰਹ।
ਠੀਕ ਹੈ ਜੀ।
ਇਹ ਹੁਣ ਚੌਕੀ ਆਈ ਤੇ
ਹਾਂ ਦੇਖ ਸਕਦੇ ਥੱਲਿਓਂ ਖਾਲੀ ਆ ਹੁਣ ਜਿਹੜੀ,
ਹੈ ਠੰਡੀ ਠੰਡੀ ਹੈ, ਕੋਈ ਗੱਲਬਾਤ ਨਹੀਂ ਹੈ।
ਉਸ ਤਰ੍ਹਾਂ ਠੰਡੀ ਧੀਰੀ ਆ।
ਹਾਂਜੀ,
ਬਾਕੀ ਇਹ ਆ ਵੀ ਚਲੋ ਜਿੰਨੇ ਗਰਮੀਆਂ 'ਚ ਘਰੇ ਚ ਆਉਣੀ ਆ ਉਹਦੇ ਲਈ ਚੰਗੀ, ਘਰ ਵਰਤਣ ਲਈ ਦੁੱਧ ਇਹਨਾਂ ਗਾਵਾਂ ਦਾ ਚੰਗਾ ਹੁੰਦਾ ਹੈ। ਤਾਜ਼ਾ ਹੀ ਬੱਚਾ ਇਹਦਾ ਵੀ।
ਇਹ ਸਮਝੋ ਵੀ ਗਰਮੀ 'ਚ ਜਿਹਨੇ ਦੁੱਧ ਘੱਟ ਆ, ਮੱਝ ਲੈਣੀ ਹੈ ਨਾ, ਉਹਦੇ ਵਾਸਤੇ।
ਆ ਥਣ ਇਹਦੇ ਵੀ ਦੇਖ ਸਕਦੇ ਚੰਗੇ ਗੈਪ ਤੇ ਆ। ਬਾਕੀ ਮੱਝਾਂ ਦੇ ਮੁਕਾਬਲੇ ਦੁੱਧ ਹੁੰਦਾ ਵਾ ਇੰਨਾ ਗਾਵਾਂ ਦਾ, ਤੇ ਕੱਦ ਕਾਠ ਪੱਖੋਂ ਵੀ ਚੰਗੀ ਆ।
ਹਾਂਜੀ, ਇਹ ਜਿਹਨੇ ਮੱਝ ਲੈਣੀ ਹੈ ਨਾ ਗਰਮੀਆਂ 'ਚ, ਉਹ ਇੱਕ ਵੈੜ ਲੈ ਲੇ, ਤੇ ਮੈਂ ਕਹਿੰਦਾ ਉਹਨੇ ਦੇਣਾ ਦੁੱਧ ਦਸ ਕਿਲੋ ਤੇ ਇਹਨੇ ਤੇਰਾਂ ਚੌਦਾਂ ਕਿਲੋ ਪੰਦਰਾਂ ਕਿਲੋ ਦੁੱਧ ਦੇਈ ਜਾਣਾ ਰਮਾਨ ਨਾਲ।
ਤੇ ਇਹਦਾ ਫਿਰ ਮੁੱਲ? ਹਾਂਜੀ ਹਾਂਜੀ। ਤੇ ਬਾਕੀ ਇਹ ਆ ਵੀ ਇਹਦੇ ਦੁੱਧ ਦੇ ਗੁਣ ਵੀ ਜ਼ਿਆਦੇ ਹੁੰਦੇ ਉਹਨਾਂ ਨੂੰ, ਘਰ ਵਰਤਣ ਲਈ ਦੁੱਧ ਚੰਗਾ ਵਾ।
ਗੁਣ ਵੀ ਜ਼ਿਆਦੇ ਆ ਤੁਹਾਨੂੰ ਪਤਾ ਸ਼ਹਿ ਹਾਂਜੀ, ਘਰ ਵਰਤਣ ਲਈ ਬਹੁਤੇ ਸ਼ਹਿਰਾਂ ਵਾਲੇ ਤੇ ਇਹੋ ਮੰਗਦੇ ਆ ਵੀ ਸਾਨੂੰ ਸਾਹੀਵਾਲ ਹੋਵੇ, ਉਹਦਾ ਦੁੱਧ ਹੋਵੇ।
ਹਾਂਜੀ ਹਾਂਜੀ। ਤੇ ਇਹਦਾ ਮੁੱਲ ਫਿਰ
ਮੁੱਲ ਇਹਦਾ ਪੰਜਾਹ ਹਜ਼ਾਰ ਕਰ ਦਈਏ,
ਕਰ ਦਿਓ ਥੋੜ੍ਹੀ ਬਹੁਤੀ ਛੋਟ ਛਾੜ,
ਹਜ਼ਾਰ ਛੱਡ ਦਾਂਗੇ,
ਹਜ਼ਾਰ ਹੋਰ ਛੱਡ ਦਿਓ ਫਿਰ, ਅਠਤਾਲੀ ਦੀ ਦੇ ਦਈਏ।
ਚਲੋ ਅੜਤਾਲੀ ਹਜ਼ਾਰ ਚ ਕਰ ਦਾਂਗੇ ਛੋਟ ਛੱਪਾ।
ਠੀਕ ਹੈ, ਚਲੋ ਕੋਈ ਫੋਨ ਲਾਊਗਾ ਤੇ ਆਪੇ ਮੌਕੇ 'ਤੇ ਹੋ ਜਾਊਗਾ ਮਾਨਤਾ ਨਾ।
ਹਾਂਜੀ ਹਾਂਜੀ ਹਾਂਜੀ, ਪਹਿਲਣ ਵੱਛੀ ਜੇ, ਗਾਂ ਰੁਪਈਆਂ ਦੀ ਬਣਨ ਵਾਲੀ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਬਾਕੀ ਚਲੋ ਕੋਈ ਵੀਰ ਫੋਨ ਲਾਵੇ ਇੱਕ ਵਾਰੀ, ਤੇ ਸੂਈਆਂ ਸਵਾਈਆਂ ਆਪਣੀ ਚਵਾਈ ਕਰਕੇ ਖੜੇ ਜੀ।